ਪੁਲਿਸ ਲਾਈਨ ਹੁਸ਼ਿਆਰਪੁਰ ਵਿਖੇ ਐਸਐਸਪੀ ਹੁਸ਼ਿਆਰਪੁਰ ਸੁਰਿੰਦਰ ਲਾਂਬਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਬੀਤੇ ਦਿਨੀ ਕਸਬਾ ਟਾਂਡਾ ਵਿਖੇ ਨਗਰ ਕੀਰਤਨ ਦੌਰਾਨ ਟਰੈਕਟਰ ਸਵਾਰ ਲੋਕਾਂ ਨੇ ਇੱਕ ਨੌਜਵਾਨ ਤੇ ਹਮਲਾ ਕਰ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਸੀ, ਜਿਸ ਦੀ ਬਾਅਦ ਵਿੱਚ ਦੌਰਾਨ ਇਲਾਜ ਮੌਤ ਹੋ ਗਈ, ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਐਸਐਸਪੀ ਮੁਤਾਬਕ ਇਹ ਸਾਰਾ ਮਾਮਲਾ ਪੁਰਾਣੀ ਰੰਜਿਸ਼ ਦਾ ਸੀ।
ਜੀ, ਪੁਲਿਸ ਸਟੇਸ਼ਨ ਟਾਂਡੇ ਦਾ ਇੱਕ ਇੰਪੋਰਟੈਂਟ ਸੈਂਸੇਸ਼ਨਲ ਕੇਸ ਹੋਇਆ, ਜਿਹਦੇ ਵਿੱਚ ਤੁਸੀਂ ਦੇਖਿਆ ਹੋਣਾ ਨਗਰ ਕੀਰਤਨ ਅ, ਨਿਕਲਦੇ ਟਾਈਮ ਜਿਹੜੇ ਲੋਕ ਅਮ, ਦੁੱਧ ਦਾ ਲੰਗਰ ਵਰਤਾ ਰਹੇ ਸੀਗੇ, ਉਹਨਾਂ ਤੇ ਅ, ਨਗਰ ਕੀਰਤਨ 'ਚ ਜਿਹੜਾ ਟਰੈਕਟਰ ਨਿਕਲ ਰਿਹਾ ਸੀਗਾ, ਉਹਦੇ ਅ, ਉੱਪਰ ਬੈਠੇ ਲੋਕਾਂ ਨੇ ਹਮਲਾ ਕੀਤਾ, ਜਾਨਲੇਵਾ ਹਮਲਾ ਕੀਤਾ। ਇੱਕ ਬੰਦੇ ਦੀ ਉੱਥੇ ਅ, ਇਲਾਜ ਦੌਰਾਨ ਡੈਥ ਹੋਈ, ਉਹਦਾ ਫਾਦਰ ਜਿਹੜਾ ਹੈਗਾ ਉਹ ਅੰਡਰ ਟਰੀਟਮੈਂਟ ਹੈਗਾ। ਤੇ ਉਸ ਕੇਸ ਨੂੰ ਵੀ ਇਮੀਡੀਏਟਲੀ ਜਿਹੜੀ ਹੈਗੀ ਸਾਡੀ ਟੀਮਸ ਨੇ ਡੀਐਸਪੀ ਟਾਂਡਾ, ਐਸਐਚਓ ਟਾਂਡਾ ਤੇ then ਜਦੋਂ ਫਰਦਰ ਅਰੈਸਟਸ ਪੈਂਡਿੰਗ ਚੱਲ ਰਹੀਆਂ ਸੀਗੀਆਂ ਤੇ ਅਸੀਂ ਐਸਪੀਡੀ ਤੇ ਇੰਚਾਰਜ ਸੀਆਈਏ ਦੀ ਡਿਊਟੀ ਲਾਈ ਤੇ ਉਹ ਫਰਦਰ ਜਿਹੜਾ ਹੈਗਾ ਇਸ ਕੇਸ 'ਚ ਹੁਣ ਤੱਕ ਸੱਤ ਦੋਸ਼ੀਆਂ ਵਿੱਚੋਂ ਪੰਜ ਦੋਸ਼ੀ ਇਨਕਲੂਡਿੰਗ ਦੀ ਮੇਨ ਅਕਿਊਜ਼ਡ ਅਸੀਂ ਫੜ ਚੁੱਕੇ ਹਨ ਤੇ ਬਾਕੀ ਜਿਹੜੇ ਹੈਗੇ ਜਿਹੜੇ ਰਹਿੰਦੇ ਦੋਸ਼ੀ ਉਹ ਵੀ ਅਸੀਂ ਫੜਾਂਗੇ ਜਲਦੀ। ਤੇ ਇਹਨਾਂ ਇਹਨਾਂ ਦੇ ਜਿਹੜੇ ਦੋਸ਼ੀ ਫੜੇ ਹੈਗੇ, ਇਹਨਾਂ ਦੇ ਨਾਮ ਹੈਗੇ ਜਸ਼ਨ, ਧਰਮਵੀਰ, ਸ਼ਿਵਚਰਨਜੀਤ, ਅਭਿਸ਼ੇਕ, ਆਸ਼ੀਸ਼ ਕੌਸ਼ਲ। ਇਹਨਾਂ ਦੇ ਖਿਲਾਫ ਇੱਕ ਤਿੰਨ ਸੌ ਦੋ, ਤਿੰਨ ਸੌ ਸੱਤ ਐਸਸੀ ਐਸਟੀ ਐਕਟ ਦੇ ਤਹਿਤ ਅਤੇ ਬਾਕੀ ਹੋਰ ਸੈਕਸ਼ਨਾਂ ਦੇ ਤਹਿਤ ਪੁਲਿਸ ਸਟੇਸ਼ਨ ਟਾਂਡਾ 'ਚ ਇੱਕ ਐਫ ਆਈ ਆਰ ਅੱਠ ਨੰਬਰ ਛੇ ਤਾਰੀਖ ਨੂੰ ਦਰਜ ਕੀਤਾ ਗਿਆ ਸੀਗਾ ਤੇ ਫਰਦਰ ਅਸੀਂ ਇਹਨੂੰ ਇਨਵੈਸਟੀਗੇਟ ਕਰ ਰਹੇ ਹਾਂ। ਜਿਹੜੇ ਜਿਹੜੇ ਲੋਕ ਇਸ 'ਚ ਇਨਵੋਲਵ ਹੈਗੇ, ਸਾਰਿਆਂ ਨੂੰ ਫੜ ਕੇ ਸਜ਼ਾ ਦਿਲਾਈ ਜਾਏਗੀ। ਜਿਹੜੀ ਵਜ੍ਹਾ ਰੰਜਿਸ਼ ਸੀਗੀ ਇਹਨਾਂ ਦੀ, ਜਿਹੜੀ ਹੁਣ ਤੱਕ ਦੀ ਤਫਤੀਸ਼ 'ਚ ਸਾਹਮਣੇ ਆਈ ਹੈਗੀ, ਉਹ ਆ ਹੈਗੀ ਕਿ ਆ ਦੋਨੋਂ ਧਿਰਾਂ ਦਾ ਆਪਸ 'ਚ ਜਿਹੜੇ ਮੁੰਡੇ ਸੀਗੇ ਉਹਨਾਂ ਦਾ ਦੋ ਗਰੁੱਪਸ ਦਾ ਕਾਫੀ ਟਾਈਮ ਤੋਂ, ਪਿਛਲੇ ਲਗਭਗ ਡੇਢ ਦੋ ਸਾਲ ਤੋਂ ਛੋਟੇ ਛੋਟੇ ਮੈਟਰਸ ਨੂੰ ਲੈ ਕੇ ਆਪਸੀ ਕਹਾ ਸੁਣੀ, ਛੋਟੇ ਮੋਟੇ ਝਗੜੇ ਤੇ ਉਹ ਆਪਸੀ ਰੰਜਿਸ਼ ਚੱਲ ਰਹੀਆਂ ਸੀਗੀਆਂ। ਤੇ ਇਹਨਾਂ ਨੇ ਇਸ ਅ, ਮੌਕੇ ਤੇ ਜਿਹੜਾ ਅ, ਨਗਰ ਕੀਰਤਨ ਦਾ ਮੌਕਾ ਸੀਗਾ, ਇਸ ਟਾਈਮ ਤੇ ਇਹਨਾਂ ਨੇ ਹਮਲਾ ਕਰਕੇ ਤੇ ਉਹ ਅਮ, ਇਹਨਾਂ ਨੂੰ ਫਿਰ ਕਾਫੀ ਗ੍ਰੀਵੀਅਸ ਸੱਟਾਂ ਪਹੁੰਚਾਈ, ਜਿਹਦੇ ਕਰਕੇ ਉਹਦੀ ਡੈਥ ਹੋਈ ਹੈ।
ਇਸੇ ਤਰ੍ਹਾਂ ਹੀ ਪੁਲਿਸ ਨੇ ਆਪਣੇ ਆਪ ਨੂੰ ਬੰਬੀਹਾ ਗੈਂਗ ਦਾ ਦੱਸਣ ਵਾਲੇ ਇੱਕ ਵਿਅਕਤੀ ਨੂੰ ਫਿਰੌਤੀ ਮੰਗਣ ਦੇ ਦੋਸ਼ 'ਚ ਗ੍ਰਿਫਤਾਰ ਕੀਤਾ ਹੈ। ਐਸਐਸਪੀ ਸੁਰਿੰਦਰ ਲਾਂਬਾ ਨੇ ਦੱਸਿਆ ਕਿ ਪੁਲਿਸ ਨੇ ਉਕਤ ਵਿਅਕਤੀ ਪਾਸੋਂ ਵਾਰਦਾਤ ਦੌਰਾਨ ਵਰਤਿਆ ਮੋਟਰਸਾਈਕਲ ਅਤੇ ਮੋਬਾਈਲ ਫੋਨ ਵੀ ਬਰਾਮਦ ਕੀਤਾ ਹੈ।
ਸਟੇਸ਼ਨ ਟਾਂਡਾ ਦੇ ਵਿੱਚ ਰਜਿਸਟਰ ਹੋਏ, ਜਿਨ੍ਹਾਂ ਵਿੱਚ ਇੱਕ ਐਫ ਆਈ ਆਰ ਦਰਜ ਕੀਤਾ ਗਿਆ ਪੰਜ ਇੱਕ ਨੂੰ ਐਕਸਟੋਰਸ਼ਨ ਦਾ, ਜਿਹਦੇ ਵਿੱਚ ਅ, ਇੱਕ ਅਮ, ਬਾਹਰ ਦੇ ਮੋਬਾਈਲ ਨੰਬਰ ਤੋਂ ਅ, ਇੱਕ ਐਕਸਟੋਰਸ਼ਨ ਕਾਲ ਆਈ ਰੋਹਿਤ ਟੰਡਨ ਨੂੰ, ਜਿਹੜੇ ਟਾਂਡਾ ਦੇ ਰਹਿਣ ਵਾਲੇ ਹੈਗੇ ਉਹਨਾਂ ਨੂੰ, ਤੇ ਉਹਨਾਂ ਨੂੰ ਮੈਸੇਜ ਆਇਆ ਤੇ ਉਹਨਾਂ ਨੇ ਪੰਜ ਤਿੰਨ ਕਰੋੜ ਰੁਪੀਸ ਦੀ ਐਕਸਟੋਰਸ਼ਨ ਡਿਮਾਂਡ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਜੇਕਰ ਐਕਸਟੋਰਸ਼ਨ ਨਹੀਂ ਦਿੱਤੀ ਜਾਂਦੀ ਹੈਗੀ ਤੇ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਬੱਚੇ ਨੂੰ ਤੇ ਉਹਨਾਂ ਨੂੰ ਜਾਨ ਦਾ ਖਤਰਾ ਹੋ ਸਕਦਾ ਹੈਗਾ, ਉਹ ਉਹਨਾਂ ਨੂੰ ਨੁਕਸਾਨ ਪਹੁੰਚਾਉਣਗੇ। ਐਟ the same time ਇਹਨਾਂ ਨੇ ਆਹ ਵੀ ਕਿਹਾ ਕਿ ਜਿਹੜਾ ਇੱਕ ਇਨਸੀਡੈਂਟ ਬਾਈ ਬਾਰਾਂ ਨੂੰ ਹੋਇਆ ਸੀਗਾ, ਉਹ ਉਹਨਾਂ ਦੇ ਬੇਟੇ ਦੀ ਕਿਡਨੈਪਿੰਗ ਦਾ ਜਿਹੜਾ ਅਟੈਂਪਟ ਦਾ ਇੱਕ ਇਨਸੀਡੈਂਟ ਹੋਇਆ ਸੀਗਾ, ਉਹ ਉਹਨਾਂ ਵੱਲੋਂ ਕੀਤਾ ਗਿਆ ਸੀਗਾ ਤੇ ਉਹ ਐਕਚੁਅਲ ਇਨਸੀਡੈਂਟ ਸੀਗਾ। ਤੇ ਅ, ਇਸ ਕਰਕੇ ਅ, ਇਹਨਾਂ ਨੂੰ ਐਕਸਟੋਰਸ਼ਨ ਜਿਹੜੀ ਹੈਗੀ ਦਿੱਤੀ ਜਾਵੇ, ਅਦਰਵਾਈਜ਼ ਉਹ ਉਹਨਾਂ ਨੂੰ ਨੁਕਸਾਨ ਪਹੁੰਚਾ ਸਕਦੇ ਹੈਗੇ। ਸਾਡੀ ਟੀਮ ਨੇ ਇਮੀਡੀਏਟਲੀ ਜਿਹੜਾ ਹੈਗਾ ਇਹਨੂੰ ਅ, ਖਾਸ ਤੌਰ ਤੇ ਐਸਪੀਡੀ ਦੀ ਨਿਗਰਾਨੀ ਹੇਠ ਸੀਆਈਏ ਦੀ ਟੀਮ ਨੇ ਇਮੀਡੀਏਟਲੀ ਇਹਨੂੰ ਇਨਵੈਸਟੀਗੇਟ ਕਰਦੇ ਹੋਏ ਵਿਦਇਨ ਰਜਿਸਟ੍ਰੇਸ਼ਨ ਤੋਂ ਵਿਦਇਨ ਥ੍ਰੀ ਡੇਜ਼ ਅਸੀਂ ਇਹਨੂੰ ਟਰੇਸ ਕੀਤਾ ਤੇ ਟਰੇਸ ਕਰਕੇ ਦੋ ਬੰਦੇ ਜਿਹੜੇ ਜਿਨ੍ਹਾਂ ਨੇ ਆਹ ਸਾਰੀ ਕਨਸਪੀਰੇਸੀ ਰਚੀ ਸੀਗੀ, ਉਹ ਅਰੈਸਟ ਕੀਤੇ, ਜਿਨ੍ਹਾਂ ਵਿੱਚ ਇੱਕ ਦਾ ਨਾਮ ਮਨਪ੍ਰੀਤ ਐਲੀਅਸ ਪ੍ਰਿੰਸ ਹੈਗਾ ਤੇ ਦੂਜੇ ਦਾ ਨਾਮ ਅਨਿਲ ਕੁਮਾਰ ਉਰਫ ਰਾਧੇ ਹੈਗਾ। ਇਹਨਾਂ ਤੋਂ ਇੱਕ ਮੋਟਰਸਾਈਕਲ ਸਪਲੈਂਡਰ, ਜਿਹਦੇ ਤੇ ਇਹਨਾਂ ਨੇ ਇੱਕ ਡਰਾਮਾ ਰਚਿਆ ਸੀਗਾ, ਅ, ਜਿਹੜੇ ਕੰਪਲੇਨੈਂਟ ਹੈਗੇ ਉਹਨਾਂ ਦੇ ਬੇਟੇ ਨੂੰ ਇਸ ਤਰੀਕੇ ਦਾ ਇਨਸੀਡੈਂਟ ਰਚਿਆ ਕਿ ਉਹ ਜਿੱਦਾਂ ਉਹਨੂੰ ਕਿਡਨੈਪ ਕਰਨਾ ਹੋਵੇ, ਤੇ ਅ, ਉਹ ਗਏ ਉਹਦੀ ਗਲੀ 'ਚ ਜਾ ਕੇ ਉਹ ਮੁੰਡੇ ਨਾਲ ਥੋੜ੍ਹਾ ਜਿਹਾ ਹੱਥੋਂ ਪਾਈ ਜੀ ਕਰਕੇ ਫਿਰ ਵਾਪਸ ਭੱਜ ਕੇ ਚਲੇ ਗਏ ਤੇ ਉਹਨਾਂ ਨੇ ਕਿਹਾ ਕਿ ਜੀ ਅਸੀਂ ਤੇਰੇ ਮੁੰਡੇ ਨੂੰ ਚੱਕਣਾ ਸੀਗਾ, ਬਟ ਅਸੀਂ ਉਸ ਟਾਈਮ ਨਹੀਂ ਚੱਕ ਪਾਏ ਤੇ ਹੁਣ ਅਸੀਂ ਦੁਬਾਰਾ ਇਸ ਤਰੀਕੇ ਦਾ ਇਨਸੀਡੈਂਟ ਕਰਾਂਗੇ। ਉਹ ਮੋਟਰਸਾਈਕਲ ਜਿਹੜਾ ਵਰਤਿਆ ਗਿਆ, ਉਹ ਅਸੀਂ ਬਰਾਮਦ ਕੀਤਾ। ਉਸ ਟਾਈਮ ਜਿਹੜੇ ਸੀਸੀਟੀਵੀ ਕੈਮਰੇ 'ਚ ਆਉਂਦੇ ਹੈਗੇ, ਜਿਹੜੇ ਹੈਲਮਟ ਹੈਗੇ, ਉਹ ਅਸੀਂ ਬਰਾਮਦ ਕੀਤੇ। ਜਿਹੜੇ ਮੋਬਾਈਲ ਫੋਨਸ ਇਹਨਾਂ ਨੇ ਵਰਤੇ ਤੇ ਜਿਹੜੇ ਮੋਬਾਈਲ ਫੋਨਸ ਦਾ ਹੌਟਸਪੌਟ ਇਹਨਾਂ ਨੇ ਯੂਜ਼ ਕੀਤਾ, ਉਹ ਵੀ ਅਸੀਂ ਬਰਾਮਦ ਕੀਤੇ ਹੈਗੇ, ਜਿਹਦੇ ਰਾਹੀਂ ਇਹਨਾਂ ਨੇ ਐਕਸਟੋਰਸ਼ਨ ਡਿਮਾਂਡ ਕੀਤੀ ਸੀਗੀ। ਤੇ ਸਾਡੀ ਜ਼ੀਰੋ ਟੋਲਰੈਂਸ ਹੈਗੀ ਐਕਸਟੋਰਸ਼ਨ ਦੇ ਅ, ਕੇਸਾਂ ਦੇ ਪ੍ਰਤੀ, ਅ, ਮਾਨਯੋਗ ਡੀਜੀਪੀ ਸਾਹਿਬ ਤੇ ਸਪੈਸ਼ਲ ਡੀਜੀ ਇੰਟਰਨਲ ਸਿਕਿਉਰਿਟੀ ਦੀ ਗਾਈਡੈਂਸ ਹੇਠ, ਤੇ ਅਮ, ਇਹਨੂੰ ਇਮੀਡੀਏਟਲੀ ਐਕਸ਼ਨ ਕਰਦੇ ਹੋਏ ਸਾਡੀ ਟੀਮ ਨੇ ਵਿਦਇਨ ਥ੍ਰੀ ਡੇਜ਼ ਟਰੇਸ ਕੀਤਾ ਅ, ਤੇ ਹੁਣ ਫਰਦਰ ਆਗੇ ਇਹਨੂੰ ਇਸ ਇਨਵੈਸਟੀਗੇਟ ਕਰ ਰਹੇ ਹਾਂ। ਜਿਹੜਾ ਇਹਨਾਂ ਨੇ ਇੱਕ ਗੈਂਗ ਦਾ ਨਾਮ ਲੈ ਕੇ, ਬੰਬੀਹਾ ਗੈਂਗ ਦਾ ਨਾਮ ਲੈ ਕੇ ਇਹਨਾਂ ਨੂੰ ਆਪਣੇ ਆਪ ਨੂੰ ਰਿਪਰੈਜ਼ੈਂਟ ਕੀਤਾ, ਸੋ ਫਾਰ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਔਰ ਕੋਈ ਕਨੈਕਸ਼ਨ ਸਾਹਮਣੇ ਨਹੀਂ ਆਇਆ ਹੈਗਾ। This was a conspiracy ਜਿਹੜਾ ਲੋਕਾਂ ਨੂੰ ਠੱਗੀ ਮਾਰਨ ਵਾਸਤੇ, ਈਜੀ ਮਨੀ ਵਾਸਤੇ ਜਿਹੜਾ ਹੈਗਾ ਇਸ ਤਰੀਕੇ ਦਾ ਕੀਤਾ। ਤੁਹਾਡੇ ਰਾਹੀਂ ਮੈਂ ਆਹ ਵੀ ਦੱਸਣਾ ਚਾਹੂੰਗਾ ਕਿ ਕੋਈ ਵੀ ਬੰਦਾ ਇਸ ਤਰੀਕੇ ਦਾ ਜਿਹੜਾ ਕੰਮ ਕਰਦਾ ਹੈਗਾ, ਉਹ ਕਾਨੂੰਨ ਤੋਂ ਬਚ ਨਹੀਂ ਸਕਦਾ ਹੈਗਾ, ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਦੀ ਹੈਗੀ, ਦਿੱਤੀ ਜਾਏਗੀ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਅਵੋਇਡ ਕਰਨਾ ਚਾਹੀਦਾ, ਇਹਨਾਂ ਇਸ ਤਰੀਕੇ ਦੀ ਹਰਕਤ ਕਿਸੇ ਨੂੰ ਵੀ ਨਹੀਂ ਕਰਨੀ ਚਾਹੀਦੀ।
ਕੋਈ ਅਸਲਾ ਵਗੈਰਾ ਵੀ ਸਰ ਬਰਾਮਦ ਕੀਤਾ ਇਹਨਾਂ ਤੋਂ?
ਨਾ, ਇਹਨਾਂ ਤੋਂ ਕੋਈ ਅਸਲਾ ਬਰਾਮਦ ਨਹੀਂ ਹੋਇਆ। ਇੱਕ ਬੰਦਾ ਜਿਹੜਾ ਹੈਗਾ ਮਨਪ੍ਰੀਤ, ਉਹ ਪੇਂਟ ਦਾ ਕੰਮ ਕਰਦਾ ਹੈਗਾ, ਦੂਜਾ ਬੰਦਾ ਵੀ ਦਿਹਾੜੀ ਦਾ ਕੰਮ ਕਰਦਾ ਹੈਗਾ। ਬਟ ਇਹਨਾਂ ਨੇ YouTube ਤੇ Facebook ਰਾਹੀਂ ਇਹ ਸਾਰੀ ਕਨਸਪੀਰੇਸੀ ਕਨਸਪੀਰੇਸੀ ਜਿਹੜੀ ਹੈਗੀ ਤੇ ਸਾਰੀ ਸਟੋਰੀ ਇਹਨਾਂ ਨੇ ਸਮਝੀ ਤੇ ਸਮਝ ਕੇ ਇਹਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ। ਬਟ ਓਬਵੀਅਸਲੀ ਜਿਹੜਾ ਹੈਗਾ ਕੋਈ ਵੀ ਕ੍ਰਿਮੀਨਲ ਲਾਅ ਤੋਂ ਜਿਹੜਾ ਹੈਗਾ ਭੱਜ ਨਹੀਂ ਸਕਦਾ ਹੈਗਾ, ਉਹਨੂੰ ਲਾਅ ਫੇਸ ਕਰਨਾ, ਜ- ਜਿਹੜਾ ਵੀ ਕੋਈ ਕ੍ਰਾਈਮ ਗਲਤ ਕਰੇਗਾ, ਅ, ਗਲਤ ਕੰਮ ਕਰੇਗਾ, ਉਹਨੂੰ ਫੇਸ ਕਰਨਾ ਪਏਗਾ।